ਭਾਈ ਅੰਮ੍ਰਿਤਪਾਲ ਸਿੰਘ ਨੇ ਨਾਂ ਲਿਆ ਤੇ ਉਹਨੂੰ ਬਿਨਾਂ ਕਾਰਨ ਐਨਐਸਏ ਲਾ ਦਿੱਤੀ ਗਈ। ਐਨਐਸਏ ਇੱਕ ਵਾਰੀ ਲਾਈ, ਦੋ ਵਾਰੀ ਨਹੀਂ, ਤਿੰਨ ਵਾਰ, ਤੀਜੀ ਵਾਰੀ ਉਹਦਾ ਵੀ ਸਮਾਂ ਪੂਰਾ ਹੋ ਗਿਆ, ਫਿਰ ਵੀ ਕੋਈ ਛੱਡਣ ਨੂੰ ਤਿਆਰ ਨਹੀਂ। ਕਿ ਸਿੱਖੀ ਦੀ ਗੱਲ ਕਰਦੇ ਤਾਂ ਤੁਹਾਨੂੰ ਪਤਾ ਹੈ ਕਿ ਉਹਦੇ ਕੋਲੋਂ ਕੋਈ ਬੰਬ ਨਹੀਂ ਫੜੇ ਗਏ, ਕੋਈ ਹਥਿਆਰ ਨਹੀਂ ਫੜੇ, ਕੋਈ ਲਿਟਰੇਚਰ ਨਹੀਂ ਫੜਿਆ ਗਿਆ, ਕੋਈ ਉਹਨੇ ਬੰਦਾ ਨਹੀਂ ਮਾਰਿਆ, ਕੋਈ ਗੱਲ ਨਹੀਂ। ਫਿਰ ਵੀ ਇਹ ਸਿਰਫ ਇੱਕ ਗੱਲ ਕਿ ਆ ਇੱਕ ਬਾਣਾ ਪਾ ਕੇ, ਗੋਲ ਦਸਤਾਰ ਦਾ ਗਾਤਰਾ ਉੱਪਰ ਦੀ ਪਾ ਕੇ ਜੇ ਉਹ ਕਹੇ ਵੀ ਤੁਸੀਂ ਨਸ਼ੇ ਛੱਡੋ, ਅੰਮ੍ਰਿਤ ਛਕੋ, ਤੇ ਇਹ ਗੱਲ ਕੇਂਦਰ ਨੂੰ ਭਾਉਂਦੀ ਵੀ ਸਾਨੂੰ ਸਾਫ਼ ਦਿਸਦੀ ਹੈ। ਸਾਧ ਸੰਗਤ ਜੀ, ਉਹਦੇ ਨਾਲ ਛੱਬੀ ਸਤਾਈ ਬੰਦੇ ਹੋਰ ਅੰਮ੍ਰਿਤਸਰ ਸਾਹਿਬ ਦੀ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ, ਜਿਨ੍ਹਾਂ ਤੇ ਕੋਈ ਕੇਸ ਹੀ ਨਹੀਂ, ਕੋਈ ਗੱਲ ਸੁਣਨ ਨੂੰ ਨਹੀਂ ਤਿਆਰ। ਸੋ ਇਸ ਕਰਕੇ ਬਜਾਏ ਇਸ ਦੇ ਕਿ ਆਪਾਂ ਉਹਨਾਂ ਨੂੰ ਕੋਸੀਏ, ਆਪਾਂ ਆਪਣੀ ਰਾਜਨੀਤਿਕ ਸ਼ਕਤੀ ਇਕੱਠੀ ਕਰੀਏ, ਰਲ ਮਿਲ ਕੇ ਇਕੱਠੇ ਹੋਈਏ। ਸੋ ਜਿੰਨਾ ਵਖਰੇਵਾਂ ਪਿਆ ਇਹਨੂੰ ਮੇਟੀਏ, ਮੇਟਣ ਦਾ ਯਤਨ ਕਰੀਏ। ਕਿਰਪਾ ਤੇ ਗੁਰੂ ਸਾਹਿਬ ਨੇ ਕਰਨੀ ਹੈ, ਆਪਾਂ ਯਤਨ ਤਾਂ ਕਰੀਏ। ਮਹਾਰਾਜ ਦਾ ਹੁਕਮ ਹੈ, ਉਦਮ ਕਰਿੰਦਿਆ ਜੀਉ ਤੂੰ, ਕਮਾਉਂਦਿਆ ਸੁਖ ਭੁੰਚ, ਧਿਆਇਂਦਿਆ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਸੋ ਸਾਨੂੰ ਉਦਮ ਕਰਨਾ ਚਾਹੀਦਾ। ਸੋ ਉਦਮ ਨੂੰ ਫਲ ਤੇ ਮਹਾਰਾਜ ਨੇ ਲਾਉਣਾ ਹੈ। ਸੋ ਸਤਿਗੁਰੂ ਰਹਿਮਤ ਕਰਨ, ਜੋ ਸਾਡੇ ਕੋਲੋਂ ਭਾਈ ਜਸਵੀਰ ਸਿੰਘ ਜੀ ਵਿਛੜ ਗਏ ਨੇ। ਉਹਨਾਂ।